ਸਿੱਧੀ ਸਾਡੇ ਹਮੇਸ਼ਾ ਹੀ ਜਿਹੜਾ ਵੇ ਆ ਭਾਰਤ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਔਰ ਹਮੇਸ਼ਾ ਹੀ ਜਿਹੜਾ ਵੇ ਜਿਹੜੇ ਲੋਕਾਂ ਦੇ ਕੰਮ ਨੇ ਪਹਿਲ ਦੇ ਆਧਾਰ ਤੇ ਆਪਣੇ ਜਿਹੜੇ ਏਰੀਏ ਦੇ ਕੰਮ ਨੇ ਜਾਂ ਲੋਕਾਂ ਦੇ ਵਿੱਚ ਵਿਚਰਦੇ ਨੇ ਅੱਜ ਤੁਸੀਂ ਦੇਖਿਆ ਹੋਗਾ ਕਿੰਨੇ ਦੇਖੋ ਦੋਸਤ ਇਕੱਠੇ ਹੋ ਕੇ ਅੱਜ ਜਿਹੜਾ ਵੇ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸੰਘੂਰ ਆਪਰੇਸ਼ਨ ਸੰਧੂਰ ਆਪਰੇਸ਼ਨ ਸੰਧੂਰ ਜਿਹੜਾ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਕੀ ਸਾਡੇ ਆਪਣੇ ਅਤਵਾਦੀਆਂ ਨੇ ਸਾਡੀਆਂ ਪੈਣਾ ਦੇ ਸੰਦੂਰ ਉਜਾੜੇ ਔਰ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰਣ ਕੀਤਾ ਸੀ ਕਿ ਜਿੰਨਾ ਲੋਕਾਂ ਨੇ ਸਾਡੀਆਂ ਪੈਣਾ ਦੇ ਸੰਦੂਰ ਉਜਾੜੇ ਨੇ ਉਹਨਾਂ ਨੂੰ ਉਹਨਾਂ ਦੇ ਘਰ ਚ ਜਾ ਕੇ ਜਵਾਬ ਦਿੱਤਾ ਜਾਏਗਾ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਘਰ ਵਿੱਚ 130 ਤੋਂ 40 ਕਿਲੋਮੀਟਰ ਅੰਦਰ ਜਾ ਕੇ ਜਿਹੜੇ ਉਹਨਾਂ ਦੇ ਅਤਵਾਦੀ ਅੱਡੇ ਸੀ ਜਿੱਥੇ ਅਤਵਾਦੀ ਨਨਪਰਾਹ ਲਈ ਹੋਈ ਸੀ ਉਹਨਾਂ ਉੱਤੇ ਬੰਬ ਮਾਰ ਕੇ ਉਹਨਾਂ ਦੇ ਸਾਰੇ ਜਿੰਨੇ ਵੀ ਅੱਡੇ ਸੀ ਨਸ਼ਟ ਕਰਤੇ ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹਨਾ ਸਾਡੇ ਦੇਸ਼ ਦੇ ਪ੍ਰਧਾਨ ਤੇ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਜਿਹੜਾ ਸੀ ਉਹਦੇ ਉੱਤੇ ਕੋਈ ਆਂਚ ਨਹੀਂ ਆਈ ਕਿਸੇ ਨੂੰ ਕੋਈ ਸਾਟ ਨਹੀਂ ਲੱਗੀ ਕਿਉਂ ਕਿ ਉਹਨਾਂ ਦਾ ਟਾਰਗੇਟ ਸੀ ਅਤਵਾਦੀਆਂ ਨੂੰ ਮਾਰਨਾ ਔਰ ਅਤਵਾਦੀਆਂ ਦੇ ਉੱਪਰ ਹਮਲੇ ਕੀਤੇ ਗਏ ਜਿਹੜੇ ਅਤਵਾਦੀ ਹਮ ਦੇ ਅੱਡੇ ਸੀ ਉਹਨਾਂ ਨੂੰ ਤਬਾਹ ਕੀਤਾ ਗਿਆ ਔਰ ਅੱਜ ਸਾਡੇ ਅਮਨਪੱਤੀ ਜੀ ਨੇ ਜਿਸ ਤਰੀਕੇ ਦੇ ਨਾਲ ਅੱਜ ਸਾਰਾ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਹੋਵੇ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਜਿਹੜੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਨਮਨ ਕਰਨ ਵਾਸਤੇ ਜਿਹੜੇ ਸਾਡੇ ਸੈਨਿਕ ਸੀ ਉਹਨਾਂ ਨੂੰ ਨਮਨ ਕਰਨ ਵਾਸਤੇ ਦੇਖੋ ਸਾਡੇ ਸੈਨਿਕਾਂ ਨੇ ਜਿਸ ਤਰੀਕੇ ਦੇ ਨਾਲ ਮਤਲਬ ਇੱਕ ਇੱਕ ਵੀ ਪਾਕਿਸਤਾਨ ਦਾ ਬੰਬ ਜਿਹੜਾ ਵੇ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਹਿੰਦੁਸਤਾਨ ਚੋਂ ਉਹਦਾ ਨਹੀਂ ਵੱਜ ਸਕਿਆ ਉਹ ਕਿਦੀ ਬਦੌਲਤ ਸੈਨਿਕਾਂ ਦੀ ਬਦੌਲਤ ਉਹ ਰਾਜ ਜਿਸ ਤਰੀਕੇ ਨਾਲ ਬਸੀ ਸਾਹਿਬ ਨੇ ਸਾਰੇ ਆਪਣੇ ਦੋਸਤਾਂ ਨੂੰ ਇਕੱਠੇ ਕਰਕੇ ਜਿਹੜਾ ਸੈਨਿਕਾਂ ਨੂੰ ਨਮਨ ਕੀਤਾ ਵੇ ਅੱਜ ਦੇਖੋ ਪਿਛਲੇ ਦਿਨੀ ਜਿਹੜਾ ਤੁਹਾਨੂੰ ਪਤਾ ਵਾ ਆਪਰੇਸ਼ਨ ਦੂਰ ਆ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਆਪਰੇਸ਼ਨ ਸੰਦੂਰ ਦਾ ਨਾਮ ਰੱਖਿਆ ਗਿਆ ਸੀ ਜਿਹਦੇ ਵਿੱਚ ਸਾਡੀ ਜਿਹੜੀ ਸਾਡੀ ਭਾਰਤੀਆ ਫੌਜ ਸੀ ਉਹ ਸਫਲ ਬਣੀ ਆ ਉਸੇ ਵਿਸ਼ੇ ਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸ਼ਰਮਾ ਜੀ ਦੇ ਵੀ ਜਿਹੜੇ ਸਾਡੇ ਪੰਜਾਬ ਬੀਜੇਪੀ ਦੇ ਕੈਸ਼ੀਅਰ ਵੀ ਨੇ ਅਤੇ ਲੁਧਿਆਣਾ ਹਲਕਾ ਸੈਂਟਰ ਦੀ ਜਿਹੜੀ ਆ ਆਉਣ ਵਾਲੇ ਸਾਡੇ ਐਮਐਲਏ ਸਾਹਿਬ ਵੀ ਨੇ ਸੋ ਇਸ ਕਰਕੇ ਇਹਨਾਂ ਨੂੰ ਅਸੀਂ ਅੱਜ ਲੁਧਿਆਣਾ ਵਾਲਮੀਕੀ ਮੰਦਿਰ ਲੁਧਿਆਣਾ ਰੇਲਵੇ ਸਟੇਸ਼ਨ ਤੇ ਬੁਲਾਇਆ ਸੀ ਕਿਉਂਕਿ ਇੱਥੇ ਵੀ ਕਈ ਸਮੱਸਿਆਵਾਂ ਸਿਗੀਆਂ ਕਿਉਂਕਿ ਕਈ ਇੱਥੇ ਮੇਰੇ ਵੀਰ ਆਟੋ ਵੀ ਚਲਾਉਂਦੇ ਨੇ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਜਿਹੜੀ ਆ ਉਹ ਅੰਦਰ ਰੇਲਵੇ ਵੱਲੋਂ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਆ ਰਹੀ ਆ ਉਹ ਸਬੰਧ ਵਿੱਚ ਅਸੀਂ ਅੱਜ ਭਾਜੀ ਨੂੰ ਇੱਥੇ ਬੁਲਾਇਆ ਸੀ ਕਿ ਮਾਨਯੋਗ ਰੇਲਵੇ ਮਿਨਿਸਟਰ ਰਵਨੀਤ ਸਿੰਘ ਬਿੱਟੂ ਜੀ ਨੂੰ ਇੱਥੇ ਬੁਲਾ ਕੇ ਜਿਹੜੇ ਮੇਰੇ ਭਰਾ ਇੱਥੇ ਜਿਹੜੇ ਕੋਈ 200 ਕ ਬੰਦੇ ਕੋਈ 400 ਕ ਬੰਦੇ ਉਹਨਾਂ ਨੂੰ ਜਿਹੜੀ ਇੱਥੇ ਜਿਹੜੀ ਉਹਦੀ ਦਿਹਾੜੀ ਆ ਉਹ ਬਣ ਨਹੀਂ ਰਹੀ ਕਿਉਂਕਿ ਜਦੋਂ ਉਹ ਇੱਥੇ ਕੰਮ ਕਰਦੇ ਨੇ ਇੱਥੇ ਕਦੀ ਆਰਪੀਐਫ ਆ ਜਾਂਦੀ ਕਦੀ ਜੀਆਰਪੀ ਆ ਜਾਂਦੀ ਕਿਉਂਕਿ ਇਹ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀ ਸਾਰੀ ਉਮਰਾਂ ਇੱਥੇ ਲੰਘੀਆਂ ਨੇ ਕੰਮ ਕਰਦੇ ਨੂੰ ਪਰ ਇਹਨਾਂ ਨੂੰ ਜਿਹੜੀਆਂ ਦਿੱਕ ਸੋ ਮੈਂ ਇਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹ ਦੇਵੀ ਭਾਜੀ ਤੱਕ ਲੈ ਕੇ ਪਹੁੰਚਿਆ ਵਾਂ ਸੋ ਮੈਨੂੰ ਉਮੀਦ ਆ ਉਹ ਜਿਹੜੀ ਮੇਰੀ ਆ ਇਹ ਸਾਡੀ ਸਾਰਿਆਂ ਦੀ ਨਹੀਂ ਸਮੱਸਿਆ ਵਾ ਉਹਦਾ ਜਿਹੜਾ ਹੱਲ ਆ ਉਹ ਪਹਿਲ ਦੇ ਅਧਾਰ ਤੇ ਕਰਾਉਗੇ ਕਿਉਂਕਿ ਮਾਨਯੋਗ ਨਰਿੰਦਰ ਮੋਦੀ ਜੀ ਵੱਲੋਂ ਇੱਕੋ ਹੀ ਸੀ ਤੁਸੀਂ ਦੇਖਿਆ ਅਯੁੱਧਿਆ ਦੇ ਵਿੱਚ ਭਗਵਾਨ ਵਾਲਵਿਕ ਮਹਾਰਾਜ ਦੇ ਨਾਂ ਤੇ ਜਿਹੜਾ ਉਹ 에어ਪੋਰਟ ਬਣਾਇਆ ਗਿਆ ਉਸ ਦੇ ਸੰਬੰਧ ਵਿੱਚ ਜਿਹੜਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਆ ਉਹ ਇੱਕ ਖੂਬਸੂਰਤ ਬੰਨਾ ਚਾਹੀਦਾ ਵਾ ਤੇ ਜਿੱਦਾਂ ਕੀ ਉਹ ਬੰਦਿਆ ਨਾਰਥ ਇੰਡੀਆ ਦਾ ਉਸੇ ਤਰੀਕੇ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਆ ਸਹਾਰਨਪੁਰ ਚ ਵਿੱਚ ਤੁਸੀਂ ਦੇਖਿਆ ਬਹੁਤ ਖੂਬਸੂਰਤ ਵਾ ਤੇ ਜਲੰਧਰ ਵਿੱਚ ਵੀ ਦੇਖਿਆ ਸੋ ਮੈਂ ਦੇਵੀ ਭਾਈ ਨੂੰ ਬੇਨਤੀ ਕਰਨੀ ਆ ਵੀ ਮਾਨਯੋਗ ਬਿੱਟੂ ਜੀ ਨੂੰ ਕਹਿ ਕੇ ਇਸ ਮੰਦਿਰ ਦੀ ਉਸਾਰੀ ਵੀ ਇਸ ਤਰੀਕੇ ਨਾਲ ਕਰਾਈ ਜਾਣ ਕਿਉਂਕਿ ਜਦੋਂ ਲੁਕੀ ਲੁਧਿਆਣਾ ਦੇ ਰੇਲਵੇ ਸਟੇਸ਼ਨ ਨੂੰ ਦੇਖਣ ਹਨ ਤੇ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਵੀ ਦੇਖਣ ਵੀ ਇੱਕ ਬਹੁਤ ਖੂਬਸੂਰਤ ਬਣਾਇਆ ਗਿਆ ਇਸ ਸੰਬੰਧ ਵਿੱਚ ਅਸੀਂ ਮਾਨਯੋਗ ਸਰ ਗੁਰਦੇਸ਼ ਸ਼ਰਮਾ ਦੇਵੀ ਜੀ ਨੂੰ ਇੱਥੇ ਬੁਲਾਇਆ ਸੀ